ਤਾੜੀਆਂ ਤਾੜੀਆਂ ਵੱਜਣੀਆਂ ਚਾਹੀਦੀਆਂ ਨੇ।
ਬਾਕੀ ਲਲਕਾਰਾ ਤੇ ਵੱਜਣਾ ਚਾਹੀਦਾ ਕਿ ਮੁੱਲ ਪੈਣ ਸ਼ਰੀਰਾਂ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ, ਕਿ ਰੱਜ ਖੇਲੇ ਹੱਟ ਪਾਸੇ ਆਹ ਲੁੱਡੀਆਂ
ਲੁੱਡੀਆਂ ਪਾਉਂਦੀ ਫਿਰੇ ਜਵਾਨੀ,
ਜਵਾਨੀ ਲੁੱਡੀਆਂ ਪਾਉਂਦੀ ਫਿਰੇ ਜਵਾਨੀ,
ਪਰ ਆ ਕਦੇ ਕਈ ਕੱਪਾਂ ਦੀ ਬੈਸਟ ਹੈ। ਦੋ ਸਕੂਟਰੀਆਂ ਵੀ ਬੱਲੂ ਨੇ ਜਿੱਤ ਲਈਆਂ ਨੇ ਮੇਜਰ ਲੀਗ ਦੇ ਵਿੱਚ। ਇੱਕ ਤਗੜਾ ਨੰਬਰ ਆਪਣੀ ਟੀਮ ਦੇ ਕਹਿੰਦੇ ਖਾਤੇ ਜੋੜਦੇ ਆ। ਜੋਤੀ, ਐਲਈਡੀਆਂ ਵੀ ਸਮਾਰਟ ਦੇਣੀਆਂ ਨੇ, ਮਹਿੰਗੀਆਂ ਨੇ ਵੀਰਬਲ, ਜੱਫੇ ਲਾਉਣੇ ਪੈਣੇ ਨੇ। ਜੇ ਐਲਈਡੀਆਂ ਅੱਜ ਜਿੱਤਣੀਆਂ ਨੇ, ਜੱਫੇ ਲਾਉਣੇ ਪੈਣੇ ਨੇ, ਜੱਫੇ ਲਾਉਣੇ ਪੈਣੇ ਨੇ।
ਬਾਕੀ ਬਾਕੀ ਜੱਫੇ ਤੇ ਲਾਉਣੇ ਪੈਣੇ ਨੇ, ਜੇ ਐਲਈਡੀਆਂ ਜਿੱਤਣੀਆਂ ਤੇ ਜੱਫੇ ਜਿਹੜੇ ਲਾਉਣੇ ਪੈਣੇ ਨੇ।
ਲਾਉਣੇ ਪੈਣੇ ਨੇ। ਸੋ ਗੋਲਡੀ, ਗੋਲਡੀ ਹੰਸਾ ਲਾਲੀ ਨਾਲ ਸੰਪਰਕ ਕਰੇ ਬਈ ਜਲਦੀ। ਗੋਲਡੀ ਕਿਤੇ ਆਵਾਜ਼ ਸੁਣਦਾ, ਲਾਲੀ ਨਾਲ ਸੰਪਰਕ ਕਰੇ।
ਬਾਕੀ ਲਾਲੀ ਬਾਈ ਜਿੱਥੇ ਕਿਤੇ ਆਵਾਜ਼ ਸੁਣਦਾ ਹੈ, ਉਹ ਜ਼ਰੂਰ ਗੋਲਡੀ ਦੇ ਨਾਲ ਸੰਪਰਕ ਬਣਾ ਲੇਗਾ। ਛੱਬੀ ਤਰੀਕ ਹੋਵੇਗੀ, ਨਾਟ ਗਿਆਰਾਂ ਦਿੱਤੇ ਜਾਣੇ ਆ, ਪਰ ਦਿੱਤੇ ਕਿਸੇ ਗੱਲ ਨੂੰ ਇਹ ਜਾਣੇ। ਮੈਚ ਆਪਾਂ ਸ਼ੁਰੂ ਕਰਵਾ ਦਈਏ ਜੀ ਜਲਦੀ ਦੇ ਨਾਲ ਵੀਰੇ ਜੀ, ਮੈਚ ਆਪਾਂ ਸ਼ੁਰੂ ਕਰਵਾ ਦਈਏ। ਬਾਕੀ ਲਾਓ ਸਾਹਮਣੇ ਰੇਡ ਪੈ ਰਹੀ ਹੈ ਖੇਡ ਮੈਦਾਨ ਦੇ ਸਾਹਮਣੇ, ਚਾਰ ਨੇ, ਚਾਰੋਂ ਦੀਆਂ ਚਾਰੇ ਤਿਆਰ ਨੇ। ਲਾਓ ਸਾਹਮਣੇ ਬੱਲੇ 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 ਹੋ ਗਈ ਹੈ ਖੇਡ ਮੈਦਾਨ ਦੇ ਵਿੱਚ। ਬਾਕੀ ਇੱਕ ਤਕੜਾ ਪੁਆਇੰਟ ਜਿਹੜਾ ਆਪਣੇ ਹਿੱਸੇ ਦੇ ਵਿੱਚ ਜੋੜਿਆ। ਬਾਕੀ ਕਹਿਣ ਕਹਿੰਦੇ ਆਨੰਦਪੁਰ ਦੇ ਵਿੱਚ ਅੱਜ ਕਹਿੰਦੇ ਵੱਡੀਆਂ ਰੌਣਕਾਂ ਲੱਗੀਆਂ ਬਹੱਤਰਵਾਂ।
ਹਾਂ, ਬੱਚੀ ਦਾ ਵੀ ਮਾਨ ਸਨਮਾਨ ਕਹਿੰਦੇ ਅੱਜ ਐਲਈਡੀ ਦੇ ਨਾਲ ਹੋ ਰਿਹਾ ਹੈ। ਇਹ ਹਰੀਪੁਰ ਦੀ ਕਹਿੰਦੇ ਇਸ ਇਲਾਕੇ ਦੀ ਜੰਪਲ, ਤੁਹਾਡੇ ਆਪਣੇ ਗੁਆਂਢੀ ਨਗਰਾਂ ਦੇ ਬੱਚੀ ਦੀ Kabaddi ਪੈ ਰਹੀ ਹੈ। ਪਰ ਦੂਜੇ ਪਾਸੇ ਉਹ ਜੱਫਾ ਲੱਗੂ ਜਾਂ ਨਹੀਂ, ਰਜਨੀ ਦੀ ਟਰਾਈ ਹੈ, ਪਰ ਪ੍ਰਵਿੰਦਰ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਕਹਿੰਦੇ ਖਾਤੇ ਕਹਿੰਦੇ ਜੋੜ ਗਿਆ। ਫਾਈਨਲ ਮੈਚ ਚੱਲਦਾ ਹੈ, ਸਿਰੇ ਦੀ ਟੱਕਰ ਹੈ ਕਿ ਕਿਹਨੇ ਜਿੱਤਣਾ ਕਿਹਨੇ ਹਾਰਨਾ, ਇਹ ਸ਼ੱਕ ਤੇ ਰਹਿਣੀ ਹੈ। ਮੇਲਾ ਆਨੰਦਪੁਰ ਦਾ ਚੱਲਦਾ ਮਿੱਤਰੋ, ਧੱਕ ਤੇ ਪੈਣੀ ਹੈ, ਧੱਕ ਤੇ ਪੈਣੀ ਹੈ। ਪਰ ਜੋਤੀ ਦਾ ਜਾਂਗਪੁਰ ਪਿੰਡ ਹੈ, ਇਹਨੂੰ ਐਕਟਿਵਾ ਵੀ ਮਿਲੀ ਹੈ, ਇਹਨੂੰ ਮੋਟਰਸਾਈਕਲ ਵੀ ਮਿਲੇ ਨੇ। ਇਹ ਕਹਿੰਦੇ ਨੇਕਾ ਕੱਪਾਂ ਦੀ ਬੈਸਟ। ਪਰ ਅਗਲੀ Kabaddi ਪਾਉਣ ਦੇ ਲਈ ਬੱਲੂ ਅੱਗੇ ਨੂੰ ਵੱਧ ਚੁੱਕੀ ਹੈ।
ਜੱਸੇ, ਜੱਸੇ ਵੀਰ, ਜੱਸੇ ਵੀਰ,
ਲਾਓ ਸਾਹਮਣੇ ਬੱਲੂ ਦੀ ਕਹਿੰਦੇ Kabaddi ਪੈ ਰਹੀ ਖੇਡ ਮੈਦਾਨ ਦੇ ਅੰਦਰ। ਲਾਓ ਬੱਲੇ ਬੱਲੇ। ਹਾਂਜੀ
ਪਰਵਿੰਦਰ ਦੀ ਅਗਲੀ ਰੇਡ ਦੇ ਉੱਪਰ ਪੰਜ ਸੌ ਰੁਪਿਆ ਕੁਲਵੰਤ ਸਿੰਘ ਪ੍ਰਧਾਨ ਦੇ ਬ੍ਰਦਰ, ਛੋਟੇ ਬ੍ਰਦਰ ਗਿੰਦੇ ਹੰਸ ਵੱਲੋਂ ਲੱਗ ਗਿਆ। ਪਰਵਿੰਦਰ ਦੀ ਅਗਲੀ ਰੇਡ ਦੇ ਉੱਪਰ ਪੰਜ ਸੌ ਰੁਪਿਆ।
ਹਾਂਜੀ, ਦਵਿੰਦਰ ਸਿੰਘ ਸਾਡੇ ਵੀਰ ਵੱਲੋਂ ਪੰਜ ਸੌ ਲੱਗ ਗਿਆ। ਆਓ ਸਾਹਮਣੇ ਜੋਤੀ, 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 ਏ ਆ ਪਿਆਰ ਨਾਲ, ਪਿਆਰ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ, ਪਿਆਰ ਨਾਲ। ਬਾਈ ਕੋਈ ਅੰਗਾ ਪੈਰਾਂ ਦਾ ਜਾਚਕ ਹੈਗਾ? ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਬਾਂਹ ਤੇ ਸੱਟ ਲੱਗੀ ਆ ਮੈਨੂੰ ਲੱਗਦਾ, ਦੇਖਿਓ ਮਾੜਾ ਜਿਹਾ।
ਬਾਈ ਪੰਮਾ ਕੋ ਬਜੇੜੀ ਸਾਹਿਬ ਜਾਇਓ, ਪੰਮਾ ਕੋ ਸਾਹਿਬ ਬਜੇੜੀ, ਥੋੜੀ ਬੱਚੀ ਦੇ ਸੱਟ ਲੱਗਿਆ। ਵੱਡੇ ਵੀਰ ਜੀ ਆਇਓ ਮਾੜਾ ਦੇਖਿਓ ਪਿਆਰ ਨਾਲ ਪੁੱਤ, ਕੋਈ ਗੱਲ ਨਹੀਂ, ਹੌਸਲਾ ਰੱਖ ਬਾਈ। live ਵਾਲਾ ਕੈਮਰਾ ਪਰਲੇ ਪਾਸੇ ਕਰ ਦਿਆ ਕਰੋ, ਹਾਂ ਪਰਲੇ ਪਾਸੇ ਕਰ ਦਿਆ ਕਰੋ ਪਿਆਰ ਨਾਲ। ਉਹ ਆ ਗਿਆ ਬਾਈ ਨੂੰ ਪਤਾ ਮਾੜਾ ਜਿਹਾ। ਪੰਮੇ ਬਾਈ ਆਏ ਬਾਈ, ਥੋੜਾ ਸਾਈਡ ਤੇ ਹੋ ਪੁੱਤ, ਸਾਰੇ ਸਾਈਡ ਤੇ ਹੋ ਮਾੜਾ ਜਿਹਾ ਹਵਾ ਆਉਣ ਦਿਓ। ਪਾਣੀ ਪੀਣ ਵਾਲਾ ਪਾਣੀ ਗਰਾਊਂਡ 'ਚ ਪੁੱਜਦਾ ਕਰੋ, ਛੋਟੀਆਂ ਬੋਤਲਾਂ ਦੋ ਤਿੰਨ, ਕਿਉਂਕਿ ਕੈਂਚੀ ਤਾਂ ਮਾਰੀ ਨਹੀਂ, ਪਿੱਛੋਂ ਹੀ ਫੜਿਆ ਸੀ, ਉਹ ਆਪਣੇ ਵਜਨ ਨਾਲ ਦੋਨੇ ਗਿਰ ਗਏ ਇੱਕ ਦੂਜੇ ਦੇ ਉੱਪਰ। ਹਾਂਜੀ ਹਾਂ, ਪੈਰ ਅੜਕ ਗਿਆ, ਗਲਤੀ ਕੋਈ ਨਹੀਂ, ਕੋਈ ਗੱਲ ਨਹੀਂ। ਥੋੜਾ ਜਿਹਾ ਗੋਡਾ ਥੱਲੇ ਲੱਗਿਆ ਤੇ ਗਿੱਟਾ। ਮੂਵ ਸਪਰੇ ਆ ਗਈ ਜੀ, ਆ ਗਈ ਉਹਦੇ। ਹਾਂਜੀ ਕੋਈ ਨਹੀਂ, ਪਿਆਰ ਨਾਲ। ਥੋੜਾ ਗਿੱਟਾ ਮੁੱਚ ਗਿਆ ਹੈ, ਵਾਹਿਗੁਰੂ ਮਿਹਰ ਕਰੇ। ਇੱਕ ਜਕਾਰਾ ਲਾਈਏ ਵੀ ਬੱਚੀ ਨੂੰ ਹੌਸਲੇ ਦੇ ਲਈ, ਚੜ੍ਹਦੀ ਕਲਾ ਲਈ। ਬਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਰਾ ਬਣ ਕੇ ਨਾ ਘਰੋਂ ਕੱਲ੍ਹ ਨੂੰ ਫੇਰ ਅਰਦਾਸ ਕਰਿਓ ਵੀ ਅਸੀਂ ਜਿਨ੍ਹਾਂ ਦੇ ਨੰਗੇ ਪਿੰਡਿਆਂ ਦੀ ਬੱਚਿਆਂ ਦੀ ਮੁੰਡਿਆਂ ਦੀ Kabaddi ਦੇਖਣ ਜਾਣਾ, ਉਹਨੂੰ ਤੱਤੀ ਵਾਹ ਨਾ ਲੱਗੇ। ਸਵੇਰੇ ਉੱਠ ਕੇ ਸਰਬੱਤ ਦੇ ਭਲੇ ਲਈ ਅਰਦਾਸ ਕਰਿਆ ਕਰੋ। ਜੇ ਸਰਬੱਤ ਦੇ ਭਲੇ ਦੀ ਅਰਦਾਸ ਕਰੋਗੇ, ਤੁਹਾਡਾ ਵੀ ਭਲਾ ਭਰਾ ਬਣ ਕੇ ਸਾਰੇ ਦਾ ਵਿੱਚੇ ਹੋ ਜਾਣਾ ਹੈ। ਇਹ ਅਚਾਨਚੱਕ ਸੱਟ, ਪਰ ਥੋੜਾ ਧਿਆਨ ਨਾਲ ਫਾਉਲ ਨਹੀਂ ਖੇਡਣਾ। ਹਾਂਜੀ ਥੋੜਾ ਥੋੜਾ ਪਿੱਛੇ ਹੋ ਜਾਓ, ਪਾ ਦੇ Kabaddi ਫਿਰ ਬੱਲੂ।
ਲਓ ਜੀ ਕਰਾਈਏ ਮੈਚ ਸ਼ੁਰੂ ਆਪਾਂ। ਵਾਹਿਗੁਰੂ ਇਹਨਾਂ ਖਿਡਾਰੀਆਂ ਤੇ ਮਿਹਰ ਰੱਖੇ ਔਰ ਤੱਤੀ ਵਾਹ ਨਾ ਲੱਗੇ।
ਆਪਣੇ ਪ੍ਰਧਾਨ ਸਾਹਿਬ ਜੀ, ਲਾਲੀ ਵੀਰ ਜੀ, ਮਾੜਾ ਗਰਾਊਂਡ ਦੇ ਵਿੱਚ ਆਇਓ ਜੀ ਜਰੂਰ। ਸਾਡਾ ਵੱਡਾ ਵੀਰ ਪ੍ਰਧਾਨ ਕੁਲਵੰਤ ਸਿੰਘ, ਸਰਪ੍ਰਸਤ ਇੰਦਰਜੀਤ ਜੀ, ਵੱਡੇ ਭਰਾ ਜੀ ਮਾੜਾ ਜਿਹਾ ਗਰਾਊਂਡ ਦੇ ਵਿੱਚ ਆਉਂਗੇ ਜਰੂਰ।
ਬਈ ਸਰਪ੍ਰਸਤ ਇੰਦਰਜੀਤ ਜੀ ਤੇ ਕੁਲਵੰਤ ਪ੍ਰਧਾਨ ਜੀ ਗਰਾਊਂਡ ਦੇ ਵਿੱਚ ਆਉਣ ਜੀ, ਗਰਾਊਂਡ ਦੇ ਵਿੱਚ ਦੋ ਮਿੰਟ ਲਈ।
ਲਾਲੀ ਸਾਡਾ ਵੀਰ
ਵੀ ਸਰਪ੍ਰਸਤ ਇੰਦਰਜੀਤ ਜੀ ਤੇ ਕੁਲਵੰਤ ਪ੍ਰਧਾਨ ਜੀ ਇੱਕ ਵਾਰੀ ਗਰਾਊਂਡ 'ਚ ਆਉਣਗੇ ਜੀ।
ਪ੍ਰਧਾਨ ਸਾਹਿਬ ਜੀ, ਬੱਚੇ ਕਹਿੰਦੇ ਆ ਵੀ ਸੱਟ ਲੱਗੀ ਆ, ਥੋੜੇ ਸਕੋਰ ਘਟਾ ਦਿਓ, ਵੀ ਸੱਟ ਥੋੜੀ ਜ਼ਿਆਦਾ ਸੀ, ਦੂਰ ਵੀ ਜਾਣਾ ਹੈ, ਵੀ ਮੈਚ ਥੋੜਾ ਜਿਹਾ। ਹਾਂਜੀ ਦੱਸਿਓ ਜੀ। ਬਾਕੀ ਬਾਈ ਇੱਕ ਬੇਨਤੀ ਆ ਵੀ ਦਸ ਵੀਹ ਪੰਜਾਹ ਸੌ ਨਾਲ ਆਪਾਂ ਨੂੰ ਫਰਕ ਨਹੀਂ ਪੈਣਾ ਬਾਹਰ ਖੜੇ ਭਰਾਵਾਂ ਨੂੰ, ਕਿਉਂਕਿ ਬੱਚੀ ਦਾ ਫਾਦਰ ਵੀ ਨਹੀਂ ਹੈਗਾ, ਥੋੜਾ ਟਾਈਮ ਹੀ ਹੋਇਆ ਡੈਥ ਹੋਈ ਨੂੰ। ਇੱਕ ਦੋ ਵੀਰ ਅਸੀਂ, ਮੇਰੀ ਬੇਨਤੀ ਆ ਵੀ ਹੈਪੀ, ਇੱਕ ਉਧਰ ਗੁਰਤੇਜ ਜੀ ਕੋਈ ਵੀਰ ਹੈਗਾ ਆਪਣਾ ਕਮੈਂਟਰ ਭਰਾ ਉਰੇ ਤਾਂ ਮੈਨੂੰ ਦੱਸੋ, ਮਾੜਾ ਗੇੜਾ ਲਾਈਏ ਬੱਚੀ ਲਈ, ਮਾਇਆ ਇਕੱਠੀ ਕਰੀਏ ਭਰਾ ਬਣ ਕੇ ਯਾਰ। ਬਾਈ ਉਧਰੋਂ ਹੀ ਹੋ ਜਾਓ, ਆ ਸਾਡਾ ਵੀਰ ਆ ਰਿਹਾ ਹੈਪੀ, ਦਸ ਵੀਹ ਪੰਜਾਹ ਹਜ਼ਾਰ ਇਹਨੂੰ ਫੜਾਓ, ਕੋਈ ਫਰਕ ਨਹੀਂ ਪੈਂਦਾ, ਆਪਾਂ ਹੌਸਲਾ ਦਈਏ, ਸੱਟ ਲੱਗੀ ਆ ਬੱਚੀ ਦੇ। ਹਾਂਜੀ ਮੈਚ ਵੀ ਕਰਾਉਂਦੇ ਆ। ਆਹ ਮੁੰਡਾ ਆ ਰਿਹਾ ਨਾਲ ਗੁਰਤੇਜ, ਗੋਲਡੀ ਹੋ ਜਾਓ, ਲਾਇਓ ਉਧਰੋਂ ਗੇੜਾ ਵੀ ਤੇ ਦਸ ਵੀਹ ਪੰਜਾਹ ਫੜਾ ਦਿਓ ਇਹਨਾਂ ਨੂੰ, ਆਪਾਂ ਉਹ ਬੱਚੀ ਦੀ ਮਦਦ ਕਰੀਏ ਕਿਉਂਕਿ ਸੱਟ ਲੱਗੀ ਆ ਬਹੁਤ ਜ਼ਿਆਦਾ। ਦੇ ਦਿਓ ਦਸ ਵੀਹ ਫੜਾਓ ਵੀਰੇ।
ਜੱਸੇ ਵੀਰ, ਜੱਸੇ ਵੀਰ ਬਿੱਲੂ ਬਿੱਲੂ ਬੜਵਾਲਾ ਉਹਨਾਂ ਦੇ ਵੱਲੋਂ ਪੰਜ ਸੌ ਰੁਪਿਆ ਇਸ ਕੁੜੀ ਦੇ ਲਈ, ਬਿੱਲੂ ਬੜਵਾਲਾ ਪੰਜ ਸੌ ਰੁਪਿਆ ਇਸ ਕੁੜੀ ਦੇ ਲਈ ਪਹੁੰਚਿਆ।
ਜ਼ਰੂਰ ਆਪਾਂ ਸਹਿਯੋਗ ਪਾਈਏ।
ਹਾਂ ਹੈਪੀ, ਗਰਾਊਂਡ ਦੇ ਆਲੇ ਦੁਆਲੇ ਚੱਕਰ ਲਾ ਦਿਓ, ਧੰਨਵਾਦ ਆ ਤੁਹਾਡਾ। ਪਰ ਦੂਜੇ ਪਾਸੇ ਕਹਿੰਦੇ ਵੀਰਵਾਲ ਰੌਤੇ ਦੀ ਧਰਤੀ ਦਾ, ਰੌਤੇ ਧਰਤੀ ਦੀ ਇਸ ਸਮੇਂ ਕਹਿੰਦੇ ਜੱਫਾ ਲਾ ਕੇ ਕਹਿੰਦੇ ਕਮਾਲ ਕਰਦੀ ਹੋਈ। ਵੀਰੇ ਦਸ ਵੀਹ ਫੜਾ ਪੰਜਾਹ ਫੜਾ ਦਿਓ ਜਰੂਰ ਭਰਾ ਬਣ ਕੇ, ਦਿਲ ਖੋਲ ਕੇ, ਆਪਣੀਆਂ ਹੀ ਬੱਚੀਆਂ ਨੇ, ਆਪਣੀਆਂ ਹੀ ਭੈਣਾਂ ਨੇ, ਆਪਾਂ ਮਦਦ ਕਰੀਏ ਉਸ ਬੱਚੀ ਦੀ। ਉਹ ਗੇੜਾ ਲਾਇਆ ਜਾ ਰਿਹਾ, ਨਾਲ ਹੋ ਜਾਓ ਦੋ ਜਾਣੇ ਆਪਾਂ ਉਹਨਾਂ ਦੇ।
ਬਾਕੀ ਦਰਸ਼ਕ ਰੱਬ ਦਾ ਰੂਪ ਹੁੰਦੇ ਆ, ਉਹ ਸਾਡਾ ਭਰਾ ਗੇੜਾ ਲਾ ਰਿਹਾ, ਆਪਾਂ ਜ਼ਰੂਰ ਦਸ ਵੀਹ ਸੌ ਪੰਜਾਹ ਜਿੰਨਾ ਵੀ ਸਰਦਾ ਹੈ ਆਪਾਂ ਜ਼ਰੂਰ ਇਕੱਠੇ ਕਰੀਏ, ਕਿਉਂਕਿ ਥੋੜਾ ਸਮਾਂ ਹੋਇਆ ਇਸ ਭੈਣ ਦੇ ਫਾਦਰ ਸਾਹਿਬ ਵੀ ਥੋੜੇ ਸਮੇਂ ਲਈ ਜਿਹੜੇ ਅਕਾਲ ਚਲਾਣਾ ਕਰ ਗਏ ਆ। ਬੇਨਤੀ ਹੈ ਦਰਸ਼ਕੀ ਵੀਰਾਂ ਨੂੰ ਵੀ ਆਪਾਂ ਜ਼ਰੂਰ ਮਾਣ ਤਾਣ ਕਰੀਏ। ਹਾਂਜੀ
ਹਾਂਜੀ, ਆਹ ਰੇਡ ਦੇ ਉੱਪਰ ਪੰਜ ਸੌ ਰੁਪਏ ਲੱਗਿਆ ਹੋਇਆ ਪਰਮਿੰਦਰ ਦੀ ਰੇਡ ਦੇ ਉੱਪਰ। ਗੁਰਿੰਦਰ ਸਿੰਘ ਗਿੰਦਾ, ਕੁਲਵੰਤ ਸਿੰਘ ਜੀ ਪ੍ਰਧਾਨ ਸਾਹਿਬ ਉਹਨਾਂ ਦੇ ਛੋਟੇ ਬ੍ਰਦਰ ਨੇ। ਆਹ ਰੇਡ ਦੇ ਉੱਪਰ ਪੰਜ ਸੌ ਰੁਪਏ ਲੱਗਿਆ ਹੋਇਆ ਪਰਮਿੰਦਰ ਦੀ ਰੇਡ ਦੇ ਉੱਪਰ।
ਲਓ ਸਾਹਮਣੇ ਕਹਿੰਦੇ ਪਰਮਿੰਦਰ ਦੇ ਪੰਜ ਸੌ ਲੱਗਿਆ ਹੋਇਆ, ਜੇ ਜੱਫਾ ਲੱਗਿਆ ਜੱਫੀ ਲਈ ਨਹੀਂ, ਪਰਵਿੰਦਰ ਹਰੀਪੁਰ ਵਾਲੀ ਕਹਿੰਦੇ ਇਸ ਬੱਚੀ ਦੇ ਲਈ ਕਹਿੰਦੇ ਪੰਜ ਸੌ ਦਾ ਮਾਣ ਹੋਵੇਗਾ, ਕਿਉਂਕਿ ਮੈਂ ਥੋੜਾ ਛੋਟਾ ਕਰਨਾ ਪਿਆ ਸੱਟ ਲੱਗਣ ਕਾਰਨ, ਤਾਂ ਕਰਕੇ ਕਹਿੰਦੇ ਆਪਾਂ। ਲਓ ਸਾਹਮਣੇ ਮੰਨੂ ਦੀ ਕਹਿੰਦੇ Kabaddi ਪੈ ਰਹੀ ਹੈ, ਜੋਤੀ ਹੈ ਇਰਾਦਾ ਚ, ਪਰ ਕਹਿੰਦੇ ਕੌਣ ਕੀ ਇਸ਼ਾਰਾ ਹੈ ਵੀਰਬਲ ਰੌਤੇ ਵਾਲੀ ਕਹਿੰਦੇ ਇੱਕ ਜੱਫਾ ਲਾ ਕੇ, ਤਿੰਨ ਜੱਫੇ ਲਾ ਕੇ ਲਗਾਤਾਰ ਮੈਨੂੰ ਲੱਗਦਾ ਵੀ ਐਲਈਡੀ ਜਿੱਤਣ ਨੂੰ ਫਿਰਦੀ ਹੈ। ਬਾਈ ਦੇ ਦਿਓ ਦਸ ਵੀਹ ਪੰਜਾਹ, ਫਰਕ ਕੋਈ ਨਹੀਂ ਪੈਂਦਾ।
ਆਪਣੀ ਬੱਚੀ ਸਮਝ ਕੇ, ਆਪਣੀ ਭੈਣ ਸਮਝ ਕੇ ਹੈਪੀ ਉਹਨਾਂ ਨੂੰ ਮਾਇਆ ਫੜਾਈ। ਚਲੋ ਗੋਲਡੀ, ਸਾਰੇ ਇਕੱਠੇ ਕਰਕੇ ਆਪਾਂ ਫੇਰ ਆਪਾਂ ਪੁੱਜਦੀ ਕਰ ਦਾਂਗੇ ਬੱਚੀ ਤੱਕ।
ਹੈਲੋ ਹੈਲੋ ਬਈ ਲਾਲੀ, ਹਾਂਜੀ ਲਾਲੀ ਬਾਈ ਜਿੱਥੇ ਆਵਾਜ਼ ਸੁਣਦਾ ਸਟੇਜ ਪਰ ਪਹੁੰਚੇ। ਲਾਲੀ, ਲਾਲੀ ਹੰਸ ਮੇਰਾ ਵੀਰ ਸਟੇਜ ਪਰ ਪਹੁੰਚੇ ਜਿੱਥੇ ਆਵਾਜ਼ ਸੁਣਦਾ। Hello hello.
ਹਾਂਜੀ, ਜਰੂਰ ਮਦਦ ਕਰੀਏ ਬਾਈ, ਫੜਾ ਦਿਓ ਮਾਇਆ ਦਿਲ ਖੋਲ ਕੇ। ਹਾਂਜੀ, ਕਿਵੇਂ ਆ? ਹਾਂਜੀ, ਆਪਾਂ ਮਦਦ ਕਰੀਏ, ਨਾਲ ਬੱਚੀਆਂ ਵੀ ਆ ਰਹੀਆਂ ਨੇ, ਆਪਾਂ ਮਾਇਆ ਸਾਰੀ ਫੜਾ ਦਿੰਦੇ ਆ। ਵੀਰਾ ਵੀਰ ਬਣ ਕੇ ਖੜ ਕੇ ਆਪਾਂ ਮਾਇਆ ਦੇ ਕੇ ਜਾਈਏ ਯਾਰ ਦਿਲ ਖੋਲ ਕੇ। ਹਾਂ, ਸਾਰੇ ਵੀਰ ਫੜਾਓ ਵੀਰੇ, ਦਸ ਵੀਹ ਪੰਜਾਹ ਫਰਕ ਕੋਈ ਨਹੀਂ ਆਪਾਂ ਨੂੰ ਪੈਂਦਾ। ਹਾਂ, ਆ ਬੱਚੀਆਂ ਵੀ ਨਾਲ ਆਈਆਂ ਨੇ ਭੈਣਾਂ ਆਪਣੀਆਂ, ਜ਼ਰੂਰ ਆਪਾਂ ਇਹੋ ਜਿਹੀ ਮਦਦ ਕਰੀਏ ਵੀ ਉਹ ਗਾਹ ਨੂੰ ਸਹੀ ਹੋ ਕੇ ਫੇਰ ਖੇਡੇ।
ਬਿੱਲੂ।
ਧੰਨਵਾਦ ਆ ਜਿਹੜੇ ਵੀਰ ਮਾਇਆ ਦੇ ਰਹੇ ਨੇ, ਮਦਦ ਕਰ ਰਹੇ ਨੇ। ਹਾਂ, ਕੋਈ ਨਹੀਂ, ਆਪਾਂ ਮਦਦ ਕਰੀਏ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਫਰਕ ਕੋਈ ਨਹੀਂ ਪੈਂਦਾ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਾਨ ਪੁੰਨ ਕਰਨ ਦੀ ਹੋਰ ਸਮਰੱਥਾ ਬਖਸ਼ੇ। ਉਹ ਉੱਪਰੋਂ ਵੀ ਵੀਰੇ ਫੜਾ ਦਿਓ ਇੱਕ ਜਣਾ ਮਾਇਆ ਫੜ ਕੇ, ਗੋਲਡੀ ਲਿਆ। ਹਾਂ ਬਾਈ, ਕੱਲ੍ਹ ਨੂੰ ਸਵੇਰੇ ਸਾਢੇ ਨੌ ਵਜੇ ਮੈਚਾਂ ਦੀ ਸ਼ੁਰੂਆਤ ਹੋਣੀ ਆ। ਕੁਲਦੀਪ ਔਰ ਰਸੀਲੇ ਦੀ ਕਹਿੰਦੇ ਜੋੜੀ ਆ ਰਹੀ ਹੈ ਕੱਲ੍ਹ ਨੂੰ ਸ਼ਾਮ ਨੂੰ, ਰੰਗਾ ਰੰਗ ਪ੍ਰੋਗਰਾਮ ਵੀ ਹੈ। ਹਾਂ, ਜ਼ਰੂਰ ਮਾਇਆ ਦਈਏ ਆਪਾਂ ਸਾਰੇ ਭਰਾ।
ਹਲੇ ਪੱਲੂ ਆਵੇ ਜੀ, ਉਹਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਕੀਤਾ ਜਾਣਾ ਹੈ, ਉਹ ਆ ਕੇ ਜ਼ਰੂਰ ਆਪਣਾ ਮਾਨ ਸਨਮਾਨ ਜਿਹੜਾ ਲਵੇ। ਹਾਂਜੀ, ਉਰੀ ਬੁਲਾਏ ਜੀ।
ਗੁਰਸੇਵਕ, ਇੱਕ ਪੰਜ ਸੌ ਰੁਪਏ ਮੇਰੇ ਕੋਲ ਪਹੁੰਚਿਆ ਆ ਲੜਕੀ ਵਾਸਤੇ ਜਿਹਦੇ ਸੱਟ ਲੱਗੀ ਹੈ, ਆ ਮੇਰੇ ਕੋਲੋਂ ਪ੍ਰਾਪਤ ਕਰ ਲਿਓ।
ਹਾਂਜੀ ਹਾਂਜੀ ਵੀਰੇ, ਤੁਸੀਂ ਮਨਦੀਪ ਵੀਰੇ ਕੋਲ ਫੜ ਲਿਓ।
ਸਾਡੇ ਹਰਪ੍ਰੀਤ ਸਿੰਘ ਜੀ ਕਾਕਾ ਰਿਆਨ ਕੱਟਰ ਵਾਲੇ, ਉਹਨਾਂ ਨੇ ਉਹਨਾਂ ਨੇ ਪੰਜ ਸੌ ਰੁਪਏ ਦਿੱਤਾ ਜੀ।
ਉਧਰ ਗੇੜਾ ਲੱਗ ਰਿਹਾ, ਜ਼ਰੂਰ ਆਪਾਂ ਦਸ ਵੀਹ ਪੁੱਜਦੇ ਕਰੀਏ। ਹੈਪੀ ਆ ਜਾਓ ਜਲਦੀ ਦੇ ਨਾਲ, ਆਪਾਂ ਗੇੜਾ ਲਾ ਕੇ। ਉਧਰ ਜਿਹੜੀ ਅੱਜ ਦੇ ਖੇਡ ਮੇਲੇ ਤੇ ਟੀਮ ਜਿਹੜੀ ਫਸਟ ਹੈ Nandpur, Nandpur Kalour ਦੀ ਫਸਟ ਹੈ, ਸੈਕਿੰਡ ਜਲਾਲਾਬਾਦ ਹੈ। ਸੱਟ ਲੱਗਣ ਕਰਕੇ ਥੋੜਾ ਮੈਚ ਅੱਧ ਵਿਚਾਲੇ ਰੁਕਣਾ ਪਿਆ। ਬੈਸਟ ਰੇਡਰ ਪੰਜ ਰੇਡਾਂ ਪਾ ਕੇ ਪੰਜ ਨੰਬਰ ਲਏ ਨੇ, ਪੱਲੂ ਬੈਸਟ ਰੇਡਰ ਹੈ।
ਪ੍ਰਦੀਪ ਪ੍ਰਦੀਪ ਜੀ, ਪ੍ਰਦੀਪ ਬਾਈ,
ਟੀਮ ਦੀ ਸਹਿਮਤੀ ਦੇ ਨਾਲ ਪਰਮਿੰਦਰ ਹਰੀਪੁਰ ਵਾਲੀ ਟੀਮ ਦੀ ਸਹਿਮਤੀ ਦੇ ਨਾਲ ਤਿੰਨ ਟੱਚ
ਇੰਦਰਜੀਤ ਸਰਪ੍ਰਸਤ, ਉਹਨਾਂ ਦੇ ਵੱਲੋਂ ਵੀ ਪੰਜ ਸੌ ਰੁਪਏ ਮੇਰੇ ਕੋਲ ਪਹੁੰਚਿਆ ਜੀ।
ਤਿੰਨ ਜੱਫੇ ਵੀਰਪਾਲ
ਗੁਰਿੰਦਰ ਸਿੰਘ ਗਿੰਦਾ ਗਿੰਦੇ ਵੱਲੋਂ ਪੰਜ ਸੌ ਰੁਪਿਆ ਮੇਰੇ ਕੋਲ ਪਹੁੰਚਿਆ।
ਸਹਿਮਤੀ ਦੇ ਨਾਲ ਜੋਤੀ ਜਾਗਪੁਰ।
ਪ੍ਰਦੀਪ ਜੀ, ਲਾਲੀ, ਲਾਲੀ ਇੱਕ ਮਿੰਟ।
ਕੱਲ੍ਹ ਨੂੰ ਭਾਈ ਦੋ ਸਿੰਗਰ ਨੇ, ਇੱਕ ਤੇ ਕੁਲਦੀਪ ਰਸੀਲੇ ਉਹਨਾਂ ਦੀ ਦੁਕਾਨਾਂ ਜੋੜੀ ਆ ਰਹੀ ਆ, ਬੱਲਬ ਬੜੈਚ ਸਾਡਾ ਵੀਰ ਉਹ ਵੀ ਆਵੇਗਾ। ਕੱਲ੍ਹ ਨੂੰ ਭਾਈ ਸਿੰਗਰ ਟੌਪ ਦੇ ਲੱਗਣੇ ਨੇ। ਵੀਰਪਾਲ ਰੌਂਤਾ ਤੇ ਨਾਲ ਜੋਤੀ ਜਾਂਗਪੁਰ ਬੈਸਟ ਜਾਫੀ ਨੇ, ਬੱਲੂ ਬੈਸਟ ਰੇਡਰ ਤੇ ਨਾਲ ਪਰਮਿੰਦਰ। ਮੁਬਾਰਕਾਂ ਨੇ ਬਾਈ। ਆਉਂਦੇ ਨੇ ਪ੍ਰਧਾਨ ਸਾਹਿਬ ਹੋਣੀ, ਕੋਈ ਗੱਲ ਨਹੀਂ, ਕਮੇਟੀ ਆ ਰਹੀ ਆ, ਆਪਾਂ ਦਬਾਉਂਦੇ ਆ ਸਾਰਿਆਂ ਨੂੰ, ਆ ਲੈਣ ਦੋ ਹਲੇ। ਮਨਦੀਪ
ਮਨਦੀਪ, ਮਨਦੀਪ, ਮੋਨੀ, ਓ ਮੋਨੀ,
ਹਾਂ ਧੰਨਵਾਦ ਆ ਬਈ ਜਿਹੜੇ ਭਰਾਵਾਂ ਨੇ ਬਜ਼ੁਰਗਾਂ ਨੇ ਬੱਚੀ ਦੀ ਮਦਦ ਕੀਤੀ ਹੈ।
ਓ ਮੋਨੀ ਇੱਧਰ ਸਟੇਜ ਪਰ। ਹੈਲੋ, ਓ ਮੋਨੀ।
ਹਾਂਜੀ ਵੀਰ ਜੀ, ਆ ਗਏ ਜੀ, ਆ ਗਏ
ਵੀ ਅਗਲੇ ਸਾਲ ਬਿੱਲੂ ਬੜਵਾਲਾ ਉਹਨਾਂ ਵੱਲੋਂ ਅਨਾਉਂਸ ਹੋਇਆ ਕਿ ਬੈਸਟ ਪਲੇਅਰਾਂ ਪਲੇਅਰਾਂ ਨੂੰ ਐਲਈਡੀਆਂ ਦਿੱਤੀਆਂ ਜਾਣਗੀਆਂ ਲੜਕੀਆਂ ਦੇ ਮੈਚ ਦੇ ਵਿੱਚ। ਬਿੱਲੂ ਬੜਵਾਲਾ ਉਹਨਾਂ ਨੇ ਅਨਾਉਂਸ ਕਰਵਾਇਆ ਹੈ। ਬਹੁਤ ਬਹੁਤ ਧੰਨਵਾਦ ਹੈ। ਇੱਕੀ ਹਜ਼ਾਰ ਰੁਪਿਆ ਜਿਸ ਵੱਲੋਂ ਪਹਿਲਾ ਪ੍ਰਾਈਜ਼ ਲੜਕੀਆਂ ਦਾ ਇੱਕੀ ਹਜ਼ਾਰ ਰੁਪਿਆ ਸਾਡੇ ਕੋਲ ਪਹੁੰਚ ਗਿਆ ਬਿੱਲੂ ਬੜਵਾਲਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਵਾਹ ਜੀ ਵਾਹ। ਵੇਟਰ ਵੀਰ ਨੂੰ ਬੇਨਤੀ ਆ ਵੀ ਪੀਣ ਵਾਲਾ ਪਾਣੀ ਯਾਰ ਇੱਧਰ ਸਟੇਜ ਤੇ ਪੁੱਜਦਾ ਕਰ ਦਿਓ, ਪੀਣ ਵਾਲਾ ਪਾਣੀ। ਸ਼ਕਤੀ ਢਿੱਲੋਂ ਦਾ ਵੱਡਾ ਧੰਨਵਾਦ ਹੈ। ਅੱਜ ਦੌੜਾਂ ਲੌਂਗ ਜੰਪ ਬਹੁਤ ਸੇਵਾਵਾਂ ਦਿੱਤੀਆਂ ਭਰਾ ਨੇ, ਜ਼ਿੰਮੇਵਾਰੀ ਸਾਂਭੀ ਹੈ। ਸਟਿਲ ਕੈਮਰਾਮੈਨ ਵੀਰੇ ਇੱਧਰ ਆ ਜਾਓ ਸਟੇਜ ਦੇ ਮੂਹਰੇ, ਮੇਰਾ ਵੀਰ ਬਣ ਕੇ ਸਟਿਲ ਕੈਮਰਾਮੈਨ।
ਹਾਂਜੀ ਹਾਂਜੀ ਬਿੱਲੂ ਬਿੱਲੂ ਵੀਰ ਨੂੰ ਬੇਨਤੀ ਹੈ, ਫੌਜੀ ਇਹਨਾਂ ਨੂੰ ਬੇਨਤੀ ਹੈ, ਫੌਜੀ ਬੜਵਾਲਾ ਸਤਨਾਮ ਜੀ ਸਾਬਕਾ ਸਰਪੰਚ।
ਮੀਤਾ ਕੋਚ ਤੇ ਦਿਲਪ੍ਰੀਤ, ਉਹਨਾਂ ਦਾ ਵਿਸ਼ੇਸ਼ ਸਨਮਾਨ ਬਾਬਾ ਰੋਡੂ ਛਿੰਝ ਕਮੇਟੀ ਵੱਲੋਂ।
ਹੈਲੋ ਸ਼ਕਤੀ ਵੀਰੇ ਆਜੋ ਸਾਰੇ ਵੀਰ, ਸਰਪ੍ਰਸਤ ਸਾਹਿਬ ਹੋ ਜੋ ਨਾਲ। ਇੱਕ ਮਿੰਟ ਵੀਰੇ ਮਾੜਾ ਜਿਹਾ, ਹਾਂਜੀ ਇੰਦਰਜੀਤ ਵੀਰੇ, ਹਾਂ ਲਾਈਟ ਘੁਮਾ ਦਿਓ ਵੀਰੇ ਇੱਧਰ ਨੂੰ। ਇੱਕ ਮਿੰਟ ਵੀਰੇ, ਫਾਸਟ ਟੀਮ ਬਠਿੰਡਾ ਤੇ ਨਾਲ ਸੈਕਿੰਡ। ਲਾਲੀ ਵੀਰੇ ਆਓ ਸਾਰੇ ਆਓ ਨਾਲ। ਸ਼ਕਤੀ ਵੀਰ ਜੀ ਆਜੋ ਮਾੜਾ ਜਿਹਾ, ਆਪਾਂ ਨਾਮ ਦੇ ਦਈਏ ਕਲੱਬ ਦੇ ਸਾਡੇ ਮੈਂਬਰ। ਹਾਂਜੀ
ਸ਼ਕਤੀ
ਪ੍ਰਦੀਪ ਵੀਰੇ ਆਜੋ ਮਾੜਾ ਜਿਹਾ, ਪ੍ਰਾਈਜ਼ ਦੇ ਦਈਏ।
ਹਰਪ੍ਰੀਤ ਜੀ ਕਾਕਾ ਜੀ, ਹਰਪ੍ਰੀਤ ਸਿੰਘ ਕਾਕਾ ਰਿਆਨ ਕੈਟਰ ਗਰਾਊਂਡ 'ਚ ਆਉਣਗੇ ਜੀ ਪਲੀਜ਼।
ਇੱਕ ਮਿੰਟ ਵੀਰੇ ਸਾਰੇ ਆ ਲੈਣ ਹੁਣ, ਇੱਕ ਮਿੰਟ ਦਿਓ ਜੀ। ਹਾਂਜੀ ਫਸਟ ਟੀਮ ਬਠਿੰਡਾ, ਸੈਕਿੰਡ ਮੋਗਾ। ਅੱਜ ਕਹਿੰਦੇ ਪ੍ਰਾਈਜ਼ ਦਿੱਤੇ ਜਾ ਰਹੇ ਨੇ ਫਸਟ ਤੇ ਸੈਕਿੰਡ ਵਾਲੇ, ਦਿਲੋਂ ਦੁਆਵਾਂ ਨੇ। ਬਾਈ ਬਹਿ ਜਾਓ ਇੱਕ ਮਿੰਟ, ਫੋਟੋ ਹੋਣੀ ਆ, ਸਾਰੇ ਭਰਾ ਆ ਰਹੇ ਨੇ। ਮੋਗਾ ਵੀ ਫਸਟ ਹੈ ਭਾਈ, ਦਿਲੋਂ ਦੁਆਵਾਂ ਨੇ। ਜੇ ਵੱਡੇ ਭਰਾ ਕੁਝ ਬੋਲਦੇ ਹੋਏ ਗਲਤੀ ਹੋ ਗਈ ਹੋਵੇ ਤੁਹਾਡੇ ਮੈਚ ਮਾਫੀ ਚਾਹੁੰਦੇ ਆ, ਪਰ ਦਿਲੋਂ ਧੰਨਵਾਦ ਆ ਤੁਹਾਡਾ।
ਗੋਲਡੀ ਆ ਕੱਪ ਵੀ ਲਿਆਓ ਬਾਈ ਜਿਹੜਾ ਦੇਣਾ ਗਰਾਊਂਡ ਦੇ ਵਿੱਚ।
ਹੈਲੋ ਉਧਰ ਜਿਹੜੀ ਬੱਚੀ ਦੇ ਸੱਟ ਲੱਗੀ ਹੈ ਨਾ, ਸਾਡੇ ਇਸੇ ਨਗਰ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਆਸਟ੍ਰੇਲੀਆ 'ਚ ਰਹਿੰਦੇ ਨੇ ਕ੍ਰਿਸ਼ਨ ਚੰਦ ਜੀ, ਸਨ ਆਫ ਨਸੀਬ ਚੰਦ ਜੀਆਂ ਵੱਲੋਂ ਦਸ ਹਜ਼ਾਰ ਰੁਪਇਆ ਉਹ ਬੱਚੀ ਦੀ ਮਦਦ ਲਈ ਆਇਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਇੱਕ ਜੈਕਾਰਾ ਲਾਈਏ, ਬੋਲੇ ਸੋ ਨਿਹਾਲ। ਸਾਡੇ ਇਸੇ ਨਗਰ ਦੇ ਆਸਟ੍ਰੇਲੀਆ 'ਚ ਰਹਿੰਦੇ ਨੇ ਕ੍ਰਿਸ਼ਨ ਚੰਦ ਜੀ, ਸਨ ਆਫ ਨਸੀਬ ਚੰਦ, ਦਸ ਹਜ਼ਾਰ ਰੁਪਇਆ ਆਸਟ੍ਰੇਲੀਆ ਵਾਲੇ ਕ੍ਰਿਸ਼ਨ ਚੰਦ ਜੀਆਂ ਦਾ ਵੱਡਾ ਧੰਨਵਾਦ ਹੈ ਵੀ ਬੱਚੀ ਦੇ ਲਈ ਦਸ ਹਜ਼ਾਰ ਹੈ। ਇੱਧਰ ਸਾਡੇ ਸ਼ਕਤੀ ਢਿੱਲੋਂ ਵੀਰ ਜੀ ਉਹਨਾਂ ਨਾਲ ਸੰਪਰਕ ਕਰ ਲਵੇ ਨਾ, ਉਹ ਬੱਚੀ ਦੇ ਨਾਲ ਦੇ। ਠੀਕ ਹੈ ਜੀ, ਹਾਂ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ।
ਬਿੱਲੂ ਬੜਵਾਲਾ ਤੇ ਫੌਜੀ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ ਇੱਧਰ ਆ ਜਾਓ। ਸ਼ੀਨ ਬੱਬੂ ਇੱਧਰ ਆਵੇ ਬਈ ਸਟੇਜ ਦੇ ਕੋਲ।
ਕੱਲ੍ਹ ਨੂੰ ਭਾਈ ਨੌ ਵਜੇ ਆ ਜਾਓ ਸਾਰੇ ਵੀਰ, ਸੁਬਾਹ ਬੱਚਿਆਂ ਦੇ ਮੈਚ ਵੀ ਦੇਖਣ ਵਾਲੇ ਹੋਣਗੇ। ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਸੁਬਾਹ ਸਾਜਰੇ ਆ ਜਿਓ, ਬੱਚਿਆਂ ਦੇ ਮੈਚ ਕਹਿੰਦੇ ਦੇਖਣ ਯੋਗ ਹੋਣਗੇ। ਮੀਤਾ ਕੋਚ ਦਿਲਪ੍ਰੀਤ ਬੱਬੂ ਆਪਣੇ ਵੀਰਪਾਲ ਰੌਂਤਾ, ਇਹਨਾਂ ਦੇ ਮਾਨ ਸਨਮਾਨ ਜਿਹੜੇ ਹੋਣਗੇ।
ਬਈ ਦਿਲਪ੍ਰੀਤ ਤੇ ਮੀਤਾ ਕੋਚ ਛਿੰਝ ਕਮੇਟੀ ਬਾਬਾ ਰੋਡੂ ਉਹਨਾਂ ਦੇ ਵੱਲੋਂ ਇੱਕ ਪੱਖਾ ਜਿਹੜਾ ਉਹਨਾਂ ਨੂੰ ਸਨਮਾਨ ਦੇ ਵਿੱਚ ਦੇਣਾ ਬਾਬਾ ਰੋਡੂ ਛਿੰਝ ਕਮੇਟੀ ਵਾਲਿਆਂ ਨੇ। ਬਈ ਛਿੰਝ ਕਮੇਟੀ ਆਵੇ ਬਈ ਉਰੇ ਕਰਨ। ਬਈ live ਕੈਮਰੇ ਵਾਲਾ ਕਿੱਧਰ ਹੈ?
ਆ ਮਾਨ ਸਨਮਾਨ ਕਰਾਈਏ ਜੀ ਆਪਾਂ।
ਬਾਬਾ ਰੋਡੂ ਛਿੰਝ ਕਮੇਟੀ ਵੱਲੋਂ ਦੋ ਪੱਖੇ ਜਿਹੜੇ ਵੀਰਬਲ ਨੂੰ ਇੱਕੀ ਸੌ ਰੁਪਿਆ।